ਨੋਟਬੰਦੀ ਮਗਰੋਂ ਜਨਧਨ ਖਾਤਿਆਂ ਜਮ੍ਹਾਂ ਹੋ ਰਹੇ ਕਾਲੇ ਧਨ ਦੇ ਮੁੱਦੇ ਤੇ ਪ੍ਰਧਾਨ ਮੰਤਰੀ ਮੋਦੀ ਨੇ ਆਪਣੀ ਚੁੱਪੀ ਤੋੜੀ ਹੈ। ਮੋਦੀ ਨੇ ਕਿਹਾ, ਜਿਨ੍ਹਾਂ ਨੇ ਗਰੀਬਾਂ ਦੇ ਖਾਤਿਆਂ ਵਿੱਚ ਕਾਲਾ ਧਨ ਜਮ੍ਹਾਂ ਕਰਵਾਇਆ, ਉਹਨਾਂ ਨੂੰ ਜੇਲ੍ਹ ਹੋਵੇਗੀ ਅਤੇ ਖਾਤੇ ਵਿਚਲਾ ਪੈਸਾ ਗਰੀਬਾਂ ਦਾ ਹੋ ਜਾਏਗਾ। ਮੋਦੀ ਨੇ ਜਨਧਨ ਖਾਤਾ ਧਾਰਕਾਂ ਨੂੰ ਕਿਹਾ ਕਿ ਉਹਨਾਂ ਦੇ ਖਾਤੇ ਵਿੱਚ ਜਮ੍ਹਾਂ ਪੈਸੇ ਉਹ ਕਿਸੇ ਨੂੰ ਵਾਪਸ ਨਾ ਕਰਨ। ਮੋਦੀ ਨੇ ਕਿਹਾ, ਉਹ ਜਲਦ ਹੀ ਅਜਿਹੀ ਰਾਹ ਕੱਢਣਗੇ ਜਿਸ ਨਾਲ ਗਰੀਬਾਂ ਨੂੰ ਫਾਇਦਾ ਹੋਏਗਾ। ਨੋਟਬੰਦੀ ਦਾ 26ਵਾਂ ਦਿਨ ਹੈ, ਪਰ ਲੋਕਾਂ ਨੂੰ ਹਾਲੇ ਵੀ ਕੈਸ਼ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਤਵਾਰ ਹੋਣ ਕਾਰਨ ਬੈਂਕ ਵਿੱਚ ਛੁੱਟੀ ਹੈ, ਜਿਸ 'ਚ ਲੋਕਾਂ ਨੂੰ ATM ਦਾ ਹੀ ਸਹਾਰਾ ਹੈ। ਜ਼ਿਆਦਾਤਰ ATM ਖਾਲੀ ਨੇ, ਜੋ ਚੱਲ ਰਹੇ ਨੇ ਉਹਨਾਂ ਸਾਹਮਣੇ ਲੰਮੀਆਂ ਕਤਾਰਾਂ ਲੱਗੀਆਂ ਨੇ। ਮੇਰਠ ਦੇ ਪ੍ਰਤਾਪਪੁਰਾ ਪੁਲਿਸ ਚੌਂਕੀ ਕੋਲ 1000 ਅਤੇ 500 ਦੇ ਪੁਰਾਣੇ ਨੋਟਾਂ ਦੀਆਂ ਕਤਰਾਂ ਮਿਲੀਆਂ ਨੇ। ਲੋਕ ਸੜਕ ਕਿਨਾਰੇ ਫਟੇ ਹੋਏ ਨੋਟਾਂ ਦੇ ਢੇਰ ਵੇਖ ਕੇ ਦੰਗ ਰਹਿ ਗਏ। ਕਰੋੜਾਂ ਰੁਪਏ ਦੇ ਨੋਟਾਂ ਦੀਆਂ ਕਿਸੇ ਮਸ਼ੀਨ ਨਾਲ ਕਤਰਾਂ ਕੀਤੀਆਂ ਹੋਈਆਂ ਸਨ। ਬਸਪਾ ਸੁਪਰੀਮੋ ਮਾਇਆਵਤੀ ਨੇ ਕਿਹਾ ਕਿ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਨੇ, ਪਰ ਜੇਕਰ ਕੇਂਦਰ ਸਰਕਾਰ ਕਾਲੇ ਧਨ ਦੇ ਨਾਮ ਤੇ ਲੋਕਾਂ ਨੂੰ ਸਮੂਹਿਕ ਸਜ਼ਾ ਦੇਵੇਗੀ ਤਾਂ ਉਹ ਇਸ ਦਾ ਵਿਰੋਧ ਜ਼ਰੂਰ ਕਰਨਗੇ। ਕੋਲਕਾਤਾ 'ਚ ABP news ਦੇ ਇਨਫੋਟੈਕ ਪ੍ਰੋਗਰਾਮ ਵਿੱਚ ਯੋਗ ਗੁਰੂ ਬਾਬਾ ਰਾਮਦੇਵ ਨੇ ਪ੍ਰਧਾਨ ਮੰਤਰੀ ਮੋਦੀ ਦੀ ਨੋਟਬੰਦੀ ਦੇ ਫੈਸਲੇ ਦੀ ਤਾਰੀਫ ਕੀਤੀ, ਜਦਕਿ ਰਾਮਦੇਵ ਨੇ ਪੱਛਮ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦੇ ਵਿਰੋਧ ਨੂੰ ਗਲਤ ਦੱਸਿਆ। GST ਤੇ ਨੋਟਬੰਦੀ ਦਾ ਗ੍ਰਹਿਣ ਲੱਗ ਗਿਆ। ਰਾਜ ਸਰਕਾਰਾਂ ਹੁਣ ਚਾਹੁੰਦੀਆਂ ਨੇ ਕਿ GST ਲਾਗੂ ਹੋਣ ਦੇ ਬਾਅਦ ਮਿਲਣ ਵਾਲੇ ਮੁਆਵਜ਼ੇ ਵਿੱਚ ਨੋਟਬੰਦੀ ਨਾਲ ਹੋਣ ਵਾਲੇ ਨੁਕਸਾਨ ਨੂੰ ਸ਼ਾਮਿਲ ਕਰ ਲਿਆ ਜਾਏ। ਇਸ ਦੇ ਇਲਾਵਾ ਟੈਕਸ ਦੇਣ ਵਾਲਿਆਂ ਤੇ ਕੰਟਰੋਲ ਨੂੰ ਲੈ ਕੇ ਰਾਜ ਅਤੇ ਕੇਂਦਰ ਸਰਕਾਰ ਵਿਚਾਲੇ ਸਹਿਮਤੀ ਨਹੀਂ ਬਣ ਪਾ ਰਹੀ। ਬਿਹਾਰ ਦੇ ਕਟਿਹਾਰ ਵਿੱਚ ਸਿਰਫ 1100 ਰੁਪਏ ਨਾਲ ਵਿਆਹ ਕਰਕੇ ਲੋਕਾਂ ਨੂੰ ਸਮਝਦਾਰੀ ਭਰਿਆ ਸੁਨੇਹਾ ਦਿੱਤਾ ਗਿਆ। ਨੋਟਬੰਦੀ ਕਰਕੇ ਦੋਹਾਂ ਧਿਰਾਂ ਨੇ ਕੋਈ ਜ਼ਿਆਦਾ ਖਰਚ ਨਹੀਂ ਕੀਤਾ। ਬਰਾਤ ਨੂੰ ਚਾਹ ਨਾਲ ਲੱਡੂ ਖਵਾ ਕੇ ਰਵਾਨਾ ਕਰ ਦਿੱਤਾ ਗਿਆ। ਗੁਜਰਾਤ ਦੇ ਕਾਰੋਬਾਰੀ ਮਹੇਸ਼ ਸ਼ਾਹ ਨੂੰ ਆਮਦਨ ਕਰ ਵਿਭਾਗ ਨੇ ਫਿਲਹਾਲ ਛੱਡ ਦਿੱਤਾ। ਬੀਤੀ ਰਾਤ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਸੋਮਵਾਰ ਨੂੰ ਮਹੇਸ਼ ਤੋਂ ਫਿਰ ਤੋਂ ਪੁੱਛਗਿੱਛ ਸ਼ੁਰੂ ਹੋਵੇਗੀ। ਦੂਜੇ ਪਾਸੇ ਮਹੇਸ਼ ਨੇ ਆਖਿਆ ਕਿ 13,860 ਕਰੋੜ ਦਾ ਕਾਲਾ ਧਨ ਉਹਨਾਂ ਦਾ ਨਹੀਂ, ਬਲਕਿ ਕਿਸੇ ਹੋਰ ਦਾ ਹੈ। ਮਹੇਸ਼ ਸ਼ਾਹ ਨੇ ਇਨਕਮ ਟੈਕਸ ਡਿਕਲੇਰੇਸ਼ਨ ਸਕੀਮ ਦੇ ਦੌਰਾਨ 13,000 ਕਰੋੜ ਦੀ ਅਣਐਲਾਨੀ ਸੰਪਤੀ ਦਾ ਖੁਲਾਸਾ ਕੀਤਾ ਸੀ। ਇਹ ਜਾਣਕਾਰੀ ਦੇਣ ਤੋਂ ਬਾਅਦ ਮਹੇਸ਼ ਗਾਇਬ ਹੋ ਗਏ। ਮਹੇਸ਼ ਨੂੰ ਆਮਦਨ ਕਰ ਵਿਭਾਗ ਨੇ ਉਸ ਸਮੇਂ ਗ੍ਰਿਫਤਾਰ ਕੀਤਾ ਜਦੋਂ ਬੀਤੀ ਰਾਤ ਇੱਕ ਟੀਵੀ ਉੱਤੇ ਬਹਿਸ 'ਚ ਹਿੱਸਾ ਲੈ ਰਹੇ ਸਨ। ਗੁਜਰਾਤ ਦੇ ਅਮਰੇਲੀ ਦੀ ਨਗਰਪਾਲਿਕਾ ਨੇ ਪਸ਼ੂਆਂ ਦੇ ਗੋਹਾ ਕਰਨ ਦੀ ਸੀਮਾ ਤੈਅ ਕਰ ਦਿੱਤੀ ਹੈ। ਨਿਯਮਾਂ ਮੁਤਾਬਕ ਵੱਡੇ ਪਸ਼ੂ ਦਿਨ ਵਿੱਚ 3 ਕਿਲੋ ਜਦਕਿ ਛੋਟੇ ਪਸ਼ੂ ਸਿਰਫ 1 ਕਿਲੋ ਗੋਹਾ ਕਰ ਸਕਣਗੇ। ਤੈਅ ਸੀਮਾ ਤੋਂ ਵੱਧ ਗੋਹਾ ਕਰਨ ਤੇ ਪਸ਼ੂ ਮਾਲਕ ਨੂੰ ਜੁਰਮਾਨਾ ਦੇਣਾ ਪਵੇਗਾ। ਅੱਜ ਭਾਰਤੀ ਨੌਸੈਨਾ ਦਿਵਸ ਮਨਾਇਆ ਜਾ ਰਿਹਾ ਹੈ। 1971 ਦੀ ਜੰਗ ਵਿੱਚ ਪਾਕਿਸਤਾਨੀ ਨੌਸੈਨਾ ਤੇ ਜਿੱਤ ਮਗਰੋਂ 4 ਦਸੰਬਰ ਨੂੰ ਨੌਸੈਨਾ ਦਿਵਸ ਮਨਾਇਆ ਜਾਂਦਾ ਹੈ।